ਵੀ ਸੜਕ ਦੇ ਦੋਨਾਂ ਪਾਸੇ ਹਰਿਆਲੀ ਕਿੰਨੀ ਆ ਨਾ।
ਬਹੁਤ ਬਹੁਤ ਭਾਜੀ, ਬੜਾ ਮਜ਼ਾ ਇੱਧਰ।
ਮਤਲਬ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਇਹ ਪੰਜਾਬ ਦੇ ਵਿੱਚ ਨਹੀਂ ਹੈਗੀਆਂ।
ਆਪਾਂ ਮਾਟੀ ਕੇ ਸਫ਼ਰ ਹੋ ਗਏ।
ਇਹ ਅਸੀਂ ਇੱਥੇ ਹੁਣ ਪਲਾਟ ਦੇਖਣ ਆਏ ਆ ਭਾਜੀ ਦਾ, ਗਿਆਨੀ ਭਾਜੀ ਦਾ ਪਲਾਟ ਹੈ ਇੱਥੇ। ਇਹ ਬਾਈਪਾਸ ਦੇ ਕੋਲ ਲਿਆ।
ਇੱਥੇ ਹੋ ਗਿਆ ਪਲਾਟ। ਆ ਵੇਖਾਂ ਲੋ।
ਆਹ ਭਾਜੀ ਦਾ ਪਲਾਟ ਹੈ, ਐਨ ਬਾਈਪਾਸ ਹਾਈਵੇ ਦੇ ਨਾਲ ਪਲਾਟ ਲਿਆ ਭਾਜੀ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਆਪਾਂ, ਕੋਈ ਨਹੀਂ, ਪਹਿਲਾਂ ਪਲਾਟ ਦੇਖ ਲੈਂਦੇ ਹਾਂ। ਇਹ ਜਿਹੜਾ ਬਾਈਪਾਸ ਆ, ਜਿਹੜਾ ਅਰੁਣਾਚਲ ਪ੍ਰਦੇਸ਼ ਨੂੰ ਜਾਂਦਾ ਅਸਾਮ ਦੇ ਵਿੱਚ, ਗੁਹਾਟੀ ਤੋਂ ਆਉਂਦਾ ਇਹ। ਇਹ ਦੇਖ ਲਓ, ਇਹਦੇ ਨਾਲ ਹੀ ਆਹ ਪਲਾਟ ਭਾਜੀ ਨੇ, ਹਰਦੀਪ ਭਾਜੀ ਨੇ ਲਿਆ ਸੀਗਾ ਪੰਜ ਕੁ ਸਾਲ ਪਹਿਲਾਂ। ਆਹ ਜਿਹੜੀ ਬਾਉਂਡਰੀ ਮੈਂ ਤੁਹਾਨੂੰ ਦਿਖਾ ਰਿਹਾ, ਇਹ ਭਾਜੀ ਨੇ ਲਿਆ ਸੀ ਪੰਜ ਕੁ ਸਾਲ ਪਹਿਲਾਂ। ਭਾਜੀ, ਕਿੰਨੇ ਕੁ ਦਾ ਲਿਆ ਸੀ ਇਹ?
ਇਹ ਲਿਆ ਸੀ ਜੀ, ਅ, ਸਾਰਾ ਪਲਾਟ ਲਿਆ ਸੀ ਆਪਾਂ ਤੋਂ ਚੌਵੀ ਕੁ ਲੱਖ ਦਾ।
ਇਹ ਭਾਜੀ ਹਰਦੀਪ ਸਿੰਘ ਜੀ ਨੇ, ਇਹਨਾਂ ਕੋਲ ਪੰਦਰਾਂ ਟਰੱਕ ਨੇ ਅਤੇ ਇੱਥੇ ਹੀ ਰਹਿ ਰਹੇ ਨੇ, ਪੰਜਾਬ ਨੂੰ ਬਿਲੋਂਗ ਕਰਦੇ ਨੇ।
ਚੌਵੀ ਕੁ ਲੱਖ ਦਾ। ਹਾਂਜੀ।
ਪੰਜਾਬ ਤੋਂ ਕਿੱਥੋਂ ਭਾਜੀ?
ਮੈਂ ਤਰਨ ਤਾਰਨ ਤੋਂ ਜੀ।
ਤਰਨ ਤਾਰਨ ਤੋਂ ਭਾਜੀ ਬਿਲੋਂਗ ਕਰਦੇ ਨੇ, ਲੇਕਿਨ ਇੱਥੇ ਸਾਰੇ ਅਸਾਮੀਆਂ ਦੇ ਵਿੱਚ ਭਾਜੀ ਦੀ ਇੱਜ਼ਤ ਬਹੁਤ ਹੈ, ਇਹਨਾਂ ਨੂੰ ਗਿਆਨੀ ਜੀ ਕਿਹਾ ਜਾਂਦਾ ਅਤੇ ਸਭ ਦੇ ਦੁੱਖ ਸੁੱਖ ਦੇ ਵਿੱਚ ਕੰਮ ਆਉਂਦੇ ਨੇ। ਅੱਛਾ, ਹੁਣ ਇਹ ਪਲਾ ਇਹ ਜਗ੍ਹਾ ਕਿੰਨੀ ਆ ਇਹ?
ਇਹ ਜਗ੍ਹਾ ਹੈਗੀ ਜੀ ਆਪਣੇ ਸਾਢੇ ਚਾਰ ਕਨਾਲਾਂ ਜੀ।
ਸਾਢੇ ਚਾਰ ਕਨਾਲਾਂ।
ਹਾਂ
ਤੁਸੀਂ ਇਹ ਲਿਆ ਸੀਗਾ ਮੇਰੇ ਖਿਆਲ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ, ਅਤੇ ਹੁਣ ਇਹਦੀ ਕਿੰਨੀ ਕੁ ਕੀਮਤ ਹੋਣੀ?
ਹਾਂ ਜੀ, ਅਠਾਰਾਂ ਦੇ ਵਿੱਚ ਜੀ। ਹੁਣ ਹੋ ਗਈ ਜੀ ਇਹਦੀ ਇੱਕ ਕਰੋੜ ਤੋਂ ਤਾਂ ਵਾ ਜੀ, ਇੱਕ ਕਰੋੜ ਪੱਚੀ ਕੁ ਲੱਖ ਦੇ ਲਾਗੇ ਆ।
ਇੱਕ ਕਰੋੜ ਪੱਚੀ ਲੱਖ ਦੇ ਉੱਪਰ ਇਹਦੀ ਕੀਮਤ ਹੈ।
ਲੱਗ ਕੀਮਤ ਆ ਜੀ।
ਅਤੇ ਉਹ ਆਹ ਜਿਹੜਾ ਵਿਚਕਾਰ ਪਲਾਟ ਪਿਆ ਖਾਲੀ,
ਹਾਂਜੀ, ਇਹ ਅਜੇ ਖਾਲੀ ਆ ਜੀ ਕਿਸੇ ਦਾ, ਇਹ ਅਜੇ ਵਿਕਿਆ ਨਹੀਂ ਆ।
ਇਹ ਖਾਲੀ ਆ। ਹਾਂ,
ਫਿਰ ਉਹਦੇ ਨਾਲ ਦਾ ਜਿਹੜਾ ਆਪਣਾ ਵਾ, ਉਹ ਵੀ ਆਪਣਾ ਹੀ ਆ ਪਲਾਟ, ਜਿਹੜੀ ਉਹ ਬਾਉਂਡਰੀ ਉਹਦੀ ਕੰਧਾਂ ਕਰਨ ਦਾ।
ਉਹ ਦੇਖੋ ਜਿਹੜਾ ਉਹ ਨਾਲ ਬਾਉਂਡਰੀ ਮਾਰੀ ਹੋਈ ਆ, ਉਧਰ ਨੂੰ ਵੀ ਆਪਾਂ ਚੱਲਾਂਗੇ ਜਿੱਥੇ ਫੁੱਲ ਬੂਟੇ ਲੱਗੇ ਹੋਏ ਨੇ।
ਹਾਂਜੀ, ਉਹ ਵੀ ਆਪਣਾ ਹੀ ਆ। ਹਾਂਜੀ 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 ਹਾਂਜੀ, ਉਹ ਵੀ ਆਪਣਾ ਹੀ।
ਅਤੇ ਉਹ ਵੀ ਭਾਜੀ ਦਾ ਪਲਾਟ ਹੈ, ਅਤੇ ਉਹ ਵੀ ਉਹ ਵੀ ਤੁਸੀਂ ਉਦੋਂ ਹੀ ਲਿਆ ਹੋਣਾ
ਹਾਂਜੀ, ਉਹ ਵੀ ਇਹ ਬਾਅਦ ਚ ਲਿਆ ਸੀ, ਥੋੜਾ ਮਹਿੰਗਾ ਲਿਆ ਸੀ ਇਹ, ਉਦੋਂ ਸਤਾਰਾਂ ਕੁ ਲੱਖ ਦਾ ਲਿਆ ਸੀ ਸਾਰਾ।
ਥੋੜ੍ਹਾ। ਉਹ ਦੇਖੋ ਉਹ ਸਾਰਾ ਸਤਾਰਾਂ, ਉਹ ਕਿੰਨੀ ਜਗ੍ਹਾ ਸਤਾਰਾਂ ਇੱਧਰ?
ਉਹ ਹੈਗੇ ਜੀ ਦੋ ਦੋ ਕਨਾਲਾਂ, ਅ, ਦੋ ਕਨਾਲਾਂ ਜੀ ਚੌਦਾਂ ਮਰਲੇ ਆ ਜੀ।
ਅੱਛਾ, ਦੋ ਕਨਾਲਾਂ ਚੌਦਾਂ ਮਰਲੇ।
ਚੌਦਾਂ ਮਰਲੇ, ਹਾਂਜੀ ਹਾਂਜੀ ਹਾਂ।
ਅਤੇ ਭਾਜੀ ਇਹ ਫਿਰ ਹੁਣ ਇਹਦੀ ਕੀਮਤ ਕਿੰਨੀ ਕੁ ਹੋਣੀ?
ਹੁਣ ਇਹਦੀ ਕੀਮਤ ਹੈਗੀ ਜੀ ਕੋਈ ਮੋਟਾ ਮੋਟੀ ਦੋ ਕਨਾਲਾਂ ਚੌਦਾਂ ਮਰਲੇ ਦੀ ਹੈਗੀ ਕੀਮਤ ਕਮ ਸੋ ਕਮ ਜੀ ਸੱਤਰ ਕੁ ਲੱਖ ਰੁਪਏ ਹੈਗੀ।
ਸੱਤਰ ਕੁ ਲੱਖ।
ਸੱਤਰ, ਹਾਂਜੀ,
ਮਤਲਬ ਅਸਾਮ ਦੇ ਵਿੱਚ ਯਾਨੀ ਕਿ property ਦੇ ਵਿੱਚ ਇਨਵੈਸਟ ਕੀਤਾ ਜਾਵੇ ਤਾਂ ਬਹੁਤ ਵਧੀਆ ਹਨ।
ਬਹੁਤ ਵਧੀਆ, ਹਾਂਜੀ, ਬਹੁਤ ਵਧੀਆ ਜੀ।
ਹੋਰ ਬੇਟਾ ਭਾਜੀ ਦਾ ਕੈਨੇਡਾ ਦੇ ਵਿੱਚ ਹੈ, ਅਤੇ ਇੱਥੇ ਭਾਜੀ ਆਪਣਾ ਟਰਾਂਸਪੋਰਟ ਦਾ ਇਹਨਾਂ ਦਾ ਕੰਮ ਹੈ, ਕੰਗ ਟਰਾਂਸਪੋਰਟ ਦੇ ਨਾਂ 'ਤੇ, B S Kang road line.
ਹਾਂਜੀ ਹਾਂਜੀ ਹਾਂਜੀ, ਲੜਕਾ ਕੈਨੇਡਾ ਹੈ ਜੀ। ਹਾਂ ਹਾਂ, B S Kang road line. ਹਾਂਜੀ
ਅਤੇ ਭਾਜੀ ਦੇ ਟਰੱਕ ਚੱਲਦੇ ਨੇ, ਪੰਜਾਬ ਤੋਂ ਅਸਾਮ ਆਉਂਦੇ ਨੇ, ਅਸਾਮ ਤੋਂ ਪੰਜਾਬ ਵੀ ਜਾਂਦੇ ਨੇ ਅਤੇ ਇੱਥੋਂ ਅਸਾਮ ਤੋਂ ਬੰਬੇ ਵੀ ਜਾਂਦੇ ਨੇ, ਹੈ ਨਾ। ਇਹ ਬਾਈਪਾਸ ਆ ਜਿਹੜਾ ਨੌਗਾਉਂ ਦੇ ਵਿੱਚੋਂ ਦੀ ਹੋ ਕੇ ਜਾਂਦਾ, ਅਰੁਣਾਚਲ ਪ੍ਰਦੇਸ਼ ਜਾਂਦਾ ਹੈ,
ਹਾਂਜੀ, ਅਰੁਣਾਚਲ ਪ੍ਰਦੇਸ਼ ਦਾ ਦੀਮਾਪੁਰ ਵੀ ਚੱਲ ਜਾਂਦਾ ਜੀ।
ਦੀਮਾਪੁਰ ਵੀ ਚਲਾ ਜਾਂਦਾ, ਨਾਗਾਲੈਂਡ, ਹੈ ਨਾ।
ਨਾਲ ਦਾ
ਅਤੇ ਕਿੰਨੀ ਸਾਫ਼ ਰੋਡ ਹੈ। ਅਤੇ ਡਿਬਰੂਗੜ੍ਹ ਵੀ ਇਹੀ ਜਾਂਦਾ।
ਡਿਬਰੂਗੜ੍ਹ ਨੂੰ ਵੀ ਚਲਾ ਜਾਂਦਾ ਜੀ। ਇਹੀ ਹੈ ਤਾਂ।
ਡਿਬਰੂਗੜ੍ਹ ਉਹੀ ਡਿਬਰੂਗੜ੍ਹ ਹੈ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ, ਹੈ ਨਾ।
ਹਾਂਜੀ।
ਚਲੋ ਖੈਰ ਪੋਲੀਟੀਕਲ ਮਸਲੇ ਨੇ, ਉਹ ਅਲੱਗ ਗੱਲ ਹੈ। ਪਰ ਮੈਂ ਤੁਹਾਨੂੰ ਦਿਖਾ ਰਿਹਾ ਵੀ ਅਸਾਮ ਦੇ ਵਿੱਚ ਜਿਹੜੀ ਹਰਿਆਲੀ ਆ, ਉਹ ਬਹੁਤ ਜ਼ਿਆਦਾ ਹਰਿਆਲੀ ਆ।
ਆਹ ਦੇਖੋ ਜੀ, ਆਹ ਦਿਖਾਓ, ਆਹ ਦੇਖੋ ਪਲਾਟ ਹੈ,
ਆ ਆ ਭਾਜੀ ਦਾ ਦੂਜਾ ਪਲਾਟ ਹੈ।
ਦੂਜਾ ਪਲਾਟ।
ਉਹ ਪਿੱਛੇ ਤੱਕ ਤੁਸੀਂ ਦੇਖੋਗੇ ਵੀ ਕਿੰਨੀ ਹਰਿਆਲੀ ਆ। ਇਹ ਪੁ- ਪਿੱਛੇ ਜਿਹੜੀ ਹੈਗੀ ਆ, ਉਹ ਐਗਰੀਕਲਚਰ ਲੈਂਡ ਹੈ ਤੇ ਬਹੁਤ ਵਧੀਆ ਮਤਲਬ ਜਿਹੜਾ ਇੱਥੋਂ ਦਾ ਵੈਦਰ ਹੈ। ਅਸਮਾਨ ਦੇਖੋ ਤੁਸੀਂ, ਅਸਮਾਨ ਕਿੰਨਾ ਸਾਫ਼ ਹੈ। ਤੇ ਭਾਜੀ ਨਾਲ ਗੱਲਬਾਤ ਕਰਦੇ ਆ। ਇਹ ਪਲਾਟ ਜਿਹੜਾ ਹੈਗਾ ਭਾਜੀ, ਇਹ ਕਿੰਨਾ?
ਇਹ ਜੀ ਆਪਣਾ ਦੋ ਕਨਾਲਾਂ ਚੌਦਾਂ ਮਰਲੇ ਹੈ ਜੀ।
ਦੋ ਕਨਾਲ ਚੌਦਾਂ ਮਰਲੇ।
ਚੌਦਾਂ ਮਰਲੇ ਹੈ ਜੀ।
ਤੇ ਉਹ ਜਿਹੜਾ ਪਹਿਲਾਂ ਦਿਖਾਇਆ ਸੀ ਉਹ?
ਹਾਂਜੀ, ਉਹ ਆਪਣਾ ਹੈਗਾ ਜੀ ਚਾਰ ਕਨਾਲਾਂ ਦਾ ਗਿਆਰਾਂ ਮਰਲੇ ਹੈ ਜੀ।
ਵਾਹ ਵਾਹ ਵਾਹ!
ਹਾਂਜੀ।
ਦੇਖੋ, ਤਰਨ ਤਾਰਨ ਦੇ ਪਿੰਡ ਦੇ ਵਿੱਚੋਂ, ਤਰਨ ਤਾਰਨ ਕਿਹੜਾ ਪਿੰਡ ਹੈ?
ਹਾਂਜੀ, ਤਰਨ ਤਾਰਨ ਕੱਲਾ ਪਿੰਡ ਹੈ ਜੀ, ਕੰਗ ਕੱਲਾ।
ਕੱਲਾ ਕੰਗ ਕੱਲਾ।
ਹਾਂਜੀ
ਉੱਥੋਂ ਭਾਜੀ ਉੱਠ ਕੇ ਇੱਥੇ ਆਏ, ਇੱਥੇ ਆ ਕੇ ਟਰਾਂਸਪੋਰਟ ਦਾ ਕੰਮ ਚਾਲੂ ਕੀਤਾ ਤੇ ਬਿਜ਼ਨਸ ਚਾਲੂ ਕੀਤਾ ਤੇ ਹੁਣ ਪ੍ਰਾਪਰਟੀ ਲਾਈਨ ਦੇ ਵਿੱਚ ਪੈ ਗਏ। ਆਹ ਦੋ ਪਲਾਟ ਜਿਹੜੇ ਹੈਗੇ ਆ, ਇਹਨਾਂ ਨੇ ਲਏ ਸੀ ਤੇ ਪਹਿਲੇ ਪਲਾਟ ਦੀ ਕੀਮਤ ਇੱਕ ਕਰੋੜ ਤੋਂ ਵੀ ਮੋਟਾ ਮਾਟੀ ਉੱਪਰ ਹੋ ਗਈ ਆ। ਇਹ ਵੀ ਸੱਤਰ ਅੱਸੀ ਲੱਖ ਦਾ ਇਹ ਪਲਾਟ ਹੈ। ਬਹੁਤ ਵਧੀਆ ਇੱਥੇ ਇਨਵੈਸਟਮੈਂਟ ਜਿਹੜੀ ਹੈਗੀ ਆ, ਉਹ ਕੀਤੀ ਜਾ ਸਕਦੀ ਆ।
ਜੀ। ਇਹ ਵੀ ਹਾਂਜੀ ਬਿਲਕੁਲ ਜੀ, ਕੋਈ ਵੀ ਕੋਈ ਹੋਟਲ, ਕੋਈ ਹੋਟਲ ਦਾ, ਕੋਈ ਫਾਈਵ ਸਟਾਰ ਹੋਟਲ ਜੋ ਵੀ ਕਰ ਸਕਦੇ ਹੋ ਤੁਸੀਂ ਜੀ, ਕੋਈ ਵੀ ਬਿਜ਼ਨਸ ਕਰ ਸਕਦੇ ਆ।
ਯਾਨੀ ਕਿ ਤੁਸੀਂ ਇੱਥੇ ਕੋਈ ਵੀ ਬਿਜ਼ਨਸ ਕਰ ਸਕਦੇ ਹੋ। ਤੁਹਾਡੇ ਕੋਲ ਜਗ੍ਹਾ ਹੋ ਗਈ ਆ ਹੁਣ ਤੁਸੀਂ। ਹਾਂ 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 ਮਤਲਬ ਕਿਉਂਕਿ ਰੋ- ਹਾਂ ਹਾਂ ਫਾਈਵ ਸਟਾਰ ਹੋਟਲ ਵੀ ਖੋਲ੍ਹ ਸਕਦੇ ਹੋ, ਕੋਈ ਮਾਲ ਕੋਈ ਮਾਲ ਵੀ ਖੋਲ੍ਹ ਸਕਦੇ ਹੋ।
ਹਾਂਜੀ, ਕੋਈ ਡੀਲਰਸ਼ਿਪ ਦਾ ਕਰ ਸਕਦੇ ਆ ਜੀ, ਬਿਲਕੁਲ। ਫਾਈਵ ਸਟਾਰ ਹੋਟਲ ਖੋਲ੍ਹ ਸਕਦੇ, ਹੋਟਲ ਬਹੁਤ ਜ਼ਿਆਦੇ ਆ ਜੀ ਇਸ ਤਾਦਾਦ ਦੇ, ਕੋਈ ਮਾਲ ਵੀ ਖੋਲ੍ਹ ਸਕਦੇ ਜੀ।
ਹਾਂ, ਚਲੋ ਹੁਣ ਆਪਾਂ ਚੱਲਦੇ ਹਾਂ ਭਾਜੀ, ਉਧਰ ਖੇਤਾਂ ਵੱਲ ਨੂੰ ਚੱਲਦੇ ਹਾਂ।
ਹਾਂਜੀ, ਆ ਜਾਓ ਜੀ, ਆ ਜਾਓ।
ਚੱਲੀਏ? ਚਲੋ।